ਛੇ ਜਿਹੜਾ ਚਾਹੀ ਮੁਕਤੀਆਂ ਦੀ ਤੋਰ ਤੇ ਤੱਤੀ ਆ ਉਸ ਅਸਤਾਨ ਤੇ ਜੋ ਉਥੋਂ ਗੱਲਾਂ ਆਕੀਆਂ ਗਈਆਂ ਨੇ ਕਹ ਸਕਦੇ ਆ ਹੁਕਮਨਾਮਿਆਂ ਨੂੰ ਲੈ ਕੇ ਜਨਤਕ ਤੌਰ ਤੇ ਐਦਾਂ ਦੀ ਕੋਈ ਗੱਲ ਨਹੀਂ ਆਕਣੀ ਚਾਹੀਦੀ ਜਿਸ ਗੱਲ ਦੇ ਨਾਲ ਆਕਾਸ਼ਪਤ ਸਾਬ ਦੇ ਹੁਕਮਨਾਮਿਆਂ ਤੇ ਕਿੰਧੂ ਪਰੰਤੂ ਕੋਈ ਕਰਨ ਦਾ ਮੌਕਾ ਮਿਲੇ ਜਾਂ ਸਾਡੀ ਉਸ ਮਹਾਨ ਸੰਸਥਾ ਨੂੰ ਇਸੇ ਕਿਸਮ ਵੀ ਕੋਈ ਟਾਲ ਲੱਗ ਸਕੇ ਇਹ ਨਹੀਂ ਚਾਹੀਦਾ ਸੀਗਾ ਬਡਾਰਾ ਸਾਹਿਬ ਜਿਸ ਤਰ੍ਹਾਂ ਕਿਹਾ ਜਾਂਦਾ ਸੀਗਾ ਕਿ ਕਾਲੀ ਦਲ ਸ਼੍ਰੋਮਣੀ ਕਾਲੀ ਦਲ ਐਸਜੀਪੀਸੀ ਦੇ اور ਕਾਲਪੁਰ ਸਾਹਿਬ ਦੇ ਹੁਕਮانوں ਤੇ ਚਾਹੁੰਦੀ ਹੈ ਕਿ ਆਹ ਕੱਲ ਦੇ ਫੈਸਲੇ ਨੂੰ ਤੁਸੀਂ ਸਮਝਦੇ ਹੋ ਕਿ ਇਹ ਉਹੀ ਚੀਜ਼ ਹੈ ਜਿਹੜੀ ਆਮ ਲੋਕ ਸਮਝਦੇ ਸੀਗੇ ਕਿ ਪੇਚ ਨਹੀਂ ਜਾਣਦੇ ਕੋਈ ਵੀ ਅਸ਼ੀ ਗੱਲ ਨਹੀਂ ਜੀ ਇਹ ਬਿਲਕੁਲ ਗਲਤ ਹੈ ਕਿ ਕੋਈ ਸ਼੍ਰੋਮਣੀ ਕਾਲੀ ਦਲ ਅਕਾਲ ਤਖਤ ਦੇ ਸਾਹਿਬ ਦੇ ਫੈਸਲੇ ਪੇਚ ਨਹੀਂ ਸੰਝਦੇ ਅਗਲੇ ਕੱਲ ਸੰਮੇਲ ਸੰਮੇਲ ਕਰਾਂਗੇ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਨਾਂ ਮੇਂ ਇਨ ਬੈਨ ਲਗੂ ਹੋ ਗਏ ਕਿ ਤੁਹਾਡੇ ਸਾਹਮਣੇ ਆ ਜਾਣਾ ਹੈ ਲੇਕਿਨ ਫਿਰ ਵੀ ਅਕਾਲੀ ਦਲ ਦਾ ਰਿਆਜ ਜੋ ਬੰਦ ਗਿਆ ਨਵਾਂ ਅਕਾਲੀ ਦਲ ਇੱਕ ਹੋਰ ਮਕਤੀਆਂ ਦਾ ਨਿਆਰ ਹੋਇਆ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਉਹ ਤਾਂ ਵਿਆਪਾ ਇੱਥੇ ਲੋਕਤੰਤਰੀ ਦੇਸ਼ ਵਿੱਚ ਸਾਰੇ ਆਪਣਾ ਜਿਹੜਾ ਜ਼ਿੰਦਗੀ ਬਤੀਤ ਕਰ ਰਹੇ ਆ ਡੈਮੋਕ੍ਰੇਸੀ ਆ ਹਰ ਇੱਕ ਨੂੰ ਹੱਕ ਹੈਗਾ ਆ ਜਿਹਨੇ ਕੋਈ ਆਪਣੀ ਜਥੇਬੰਦੀ ਬਣਾਉਣੀ ਆ ਜਾਂ ਕੋਈ ਉਹਨੇ ਲਹਿਰ ਸ਼ੁਰੂ ਕਰਨੀ ਆ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਪਰੇ ਸਾਰੀਆਂ ਗੱਲਾਂ ਤਾ ਹੋ ਰਹੀਆਂ ਕਰਕੇ ਪੰਥਕ ਸਫਾ 'ਚ ਬਹੁਤ ਵੱਡਾ ਖਲਾਅ ਆ। ਬੜੀ ਰਹੀ ਲੈ ਕਿਉਂ ਗਿਆ? ਇਹ ਲੈ ਕਿਉਂ ਕੋਣ ਪੜਦਾ ਸਮਝ ਦੱਸੂਗਾ। ਜੀ ਸਾਹਿਬ ਦੇ ਅੱਗੇ ਆਪਣੇ ਸਥਾਨ ਦੇ ਸਾਹਮਣੇ ਖੜੇ ਆ। ਅਸੀਂ ਚਾਹੁੰਦੇ ਹਾਂ ਸਮੂਚੇ ਪੰਥ ਵਿੱਚ ਇਕਤਾ ਹੋਵੇ। ਸਾਰੇ ਪੰਥਕ ਆਗੂ ਜਿਨੇ ਵੀ ਧੜੇ ਨੇ ਜਾਂ ਜਿੰਨੀਆਂ ਵੀ ਸੰਸਥਾਵਾਂ ਨੇ ਸਾਰੇ ਇਕੱਠੇ ਹੋ ਕੇ ਕੰਮ ਕਰਨ ਇੱਕ ਪਲੇਟਫਾਰਮ ਤੇ ਆ ਕੇ ਇੱਕ ਆਪਣਾ ਪ੍ਰੋਗਰਾਮ ਪੈ ਕਰ ਲੈਣ। ਜਿਹੜਾ ਪ੍ਰੋਗਰਾਮ ਪੰਥ ਵਾਸਤੇ ਪੰਜਾਬ ਵਾਸਤੇ ਤੇ ਪੰਜਾਬੀ ਦੇ ਵਾਸਤੇ ਜਿਹੜਾ ਆਪਣੇ ਫਾਇਦੇ ਮੰਦੇ ਆ ਜਿਹੜਾ ਪੰਜਾਬ ਦਾ ਪਤਾ ਕਰੂਗਾ ਜੀ ਨਾਲ ਸਰ ਸੱਤ ਮੈਂਬਰੀ ਕਮੇਟੀ ਦਾ ਗੱਲ ਹੋਇਆ ਸੀ ਸ਼੍ਰੀ ਕਾਲਕਤਾਰ ਸਾਹਿਬ ਦੇ ਕਿਸੇ ਨੇ ਦੇਖੋ ਉਹ ਅੱਜ ਵੀ ਉੱਥੇ ਹੀ ਉੱਥੇ ਹੀ ਹੈ ਪਾਣੀ ਜੰਮ ਰਿਹਾ ਹੈ ਖਾਣਾ ਕਹਿੰਦੇ ਕਰਦੇ ਸ਼ਾਇਦ ਕਿ ਉਹ ਛੱਡ ਕੇ ਚਲੇ ਜਾਂਦੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਦੇਖੋ ਕੋਈ ਪੰਜ ਮੈਂਬਰ ਆਣਾ ਕਹਿੰਦੇ ਨਹੀਂ ਕਰ ਰਹੇ ਅਸੀਂ ਇਸ ਮਸਲੇ ਨੂੰ ਲੈ ਕੇ ਸਿੰਘ ਸਾਹਿਬ ਜੈਨੀ ਬੀਰ ਸਿੰਘ ਜੀ ਨੂੰ ਲੈ ਆਏ ਆ ਕਿ ਸਾਰੀ ਸੱਤ ਮੈਂਬਰੀ ਕਮੇਟੀ ਸ਼੍ਰੀ ਕਾਲਕਤਾਰ ਸਾਹਿਬ ਦੇ ਹੁਕਮਨਾਮੇ ਤੇ پابੰਦ ਹੈ